ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਲੈ ਕੇ ਆਏ ਹਾਂ ਆਪਾਂ ਸ਼ਿਮਰ ਦੇ ਪ੍ਰਿੰਟ ਸੂਟ, ਜੋ ਕਿ ਸੀਜ਼ਨ ਅਕੋਰਡਿੰਗ ਬਹੁਤ ਵਧੀਆ ਰਹਿਣ ਵਾਲੇ ਨੇ, ਰੂਟੀਨ ਵੀਅਰ 'ਚ ਵੀ ਵਧੀਆ ਲੱਗਦੇ ਨੇ ਜੀ ਪਾਏ ਹੋਏ ਸੂਟ। ਤੇ ਤੁਸੀਂ ਆਪਾਂ ਤੁਹਾਨੂੰ ਪਹਿਲਾਂ ਰੈਡੀ ਕੀਤਾ ਸੂਟ ਦਿਖਾਵਾਂਗੇ, ਫਿਰ ਉਸ 'ਚ ਜਿਹੜੇ ਪ੍ਰਿੰਟ ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਤੁਸੀਂ ਇਹਨਾਂ ਨੂੰ ਕਿਵੇਂ ਵੀ ਡਿਜ਼ਾਈਨ ਕਰ ਸਕਦੇ ਹੋ, ਬਾਟਮ ਵਰਕ ਵੀ ਕਰਵਾ ਸਕਦੇ ਹੋ। ਬਾਟਮ ਵਰਕ ਦਾ ਇੱਕ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਹੁਤ ਹੀ ਸੋਹਣਾ ਟਾਈ ਡਾਈ ਦੁਪੱਟਾ ਕਰਕੇ ਆਪਾਂ ਬਹੁਤ ਸੋਹਣਾ ਰੈਡੀ ਕੀਤਾ। ਬਾਕੀ ਇਹਦੇ ਪ੍ਰਿੰਟ ਵੀ ਬਹੁਤ ਜ਼ਿਆਦਾ ਸ਼ਾਨਦਾਰ ਨੇ। ਕਿਸੇ ਵੀ ਤਰ੍ਹਾਂ ਦਾ ਹਨਾ ਤੁਸੀਂ ਡਿਜ਼ਾਈਨ ਉਹਨਾਂ ਤੇ ਕਸਟਮਾਈਜ਼ ਕਰਾ ਸਕਦੇ ਹੋ। ਦੁਪੱਟਾ ਸਿੰਗਲ ਡਾਈ ਕਰਾਉਣਾ ਉਹ ਵੀ ਕਰਵਾ ਸਕਦੇ ਹੋ, ਡਬਲ ਡਾਈ ਕਰਾਉਣਾ ਉਹ ਵੀ ਕਰਾ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਜੀ ਮੈਚਿੰਗ ਸੂਟ ਦਾ ਬਾਰਾਂ ਸੌ ਰੁਪਏ। ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਤੁਹਾਨੂੰ ਆਪਾਂ ਜਿਹੜੇ ਪ੍ਰਿੰਟ ਤੁਹਾਨੂੰ ਦੇ ਰਹੇ ਹਾਂ, ਮੈਚਿੰਗ ਸੂਟ ਬਾਰਾਂ ਸੌ। ਜੇ ਤੁਸੀਂ ਨਾਲ ਜਿਵੇਂ ਇਹ ਆ ਗਿਆ ਜੀ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ, ਤੁਸੀਂ ਇਹ ਦੁਪੱਟਾ ਰੈਡੀ ਕਰਾਉਣਾ, ਸਿੰਗਲ ਡਾਈ ਕਰਾਉਣੀ ਆ, ਪੰਜ ਸੌ ਦੀ ਰੇਂਜ 'ਚ ਤੁਹਾਨੂੰ ਮਿਲ ਜੂ। ਜੇ ਇਸ ਤਰ੍ਹਾਂ ਡਬਲ ਡਾਈ ਕਰਾਉਣੀ ਆ ਤਾਂ ਡੇਢ ਸੌ ਜਿਹੜਾ ਉਹ ਐਕਸਟਰਾ ਹੋ ਜਾਊਗਾ। ਤੁਸੀਂ ਇਹਦਾ ਡਿਜ਼ਾਈਨ ਤੋਂ ਤੁਹਾਨੂੰ ਦਿਖਾ ਦਿੰਨੇ ਆ ਇਸ ਤਰ੍ਹਾਂ ਦਾ, ਤਾਂ ਡੇਢ ਸੌ ਜਿਹੜਾ ਐਕਸਟਰਾ ਹੋਊਗਾ, ਕਿਉਂਕਿ ਦੇਖੋ ਹਨਾ ਕਲਰ ਵੀ ਪੈ ਜਾਂਦੇ ਨੇ, ਕਈ ਕਲਰ ਪੈ ਜਾਂਦੇ ਨੇ, ਤੇ ਬਾਕੀ ਜਿਹੜੀ ਡਾਇਰ ਦੀ ਬਣਾਈ ਦੀ ਮਿਹਨਤ ਹੈ ਜੀ ਉਹ ਵੀ ਹੋ ਜਾਂਦੀ ਹੈ ਹਨਾ। ਤੇ ਤੁਹਾਨੂੰ ਪਤਾ ਹੀ ਹੈ ਬਾਕੀ ਆਪਣੀਆਂ ਭੈਣਾਂ ਜਿਹੜੀਆਂ ਡਾਈ ਕਰਵਾਉਂਦੀਆਂ ਰਹਿੰਦੀਆਂ ਨੇ, ਡਾਈ ਦਾ ਅੱਜਕੱਲ੍ਹ ਰੇਟ ਵੀ ਹਨਾ ਪਤਾ ਹੀ ਹੁੰਦਾ ਆਲਮੋਸਟ। ਇਸ ਤਰ੍ਹਾਂ ਪ੍ਰਾਈਸ ਰਹੂਗਾ ਬਾਰਾਂ ਸੌ ਰੁਪਏ ਮੈਚਿੰਗ ਸੂਟ ਦਾ ਰਹੂਗਾ। ਜੇ ਤੁਸੀਂ ਨਾਰਮਲ ਢਾਈ ਸੌ ਵਾਲਾ ਸ਼ਿਫੋਨ ਦਾ ਦੁਪੱਟਾ ਰੈਡੀ ਕਰਾਉਣਾ, ਉਹ ਵੀ ਤੁਹਾਨੂੰ ਵਿਦ ਡਾਈ ਤਿੰਨ ਸੌ ਦਾ ਪੈ ਜਾਊਗਾ, ਉਹ ਵੀ ਤੁਸੀਂ ਸਿੰਗਲ ਡਾਈ ਕਰਵਾ ਸਕਦੇ ਹੋ। ਜੇ ਟਾਈ ਡਾਈ ਉਹ ਵੀ ਟਾਈ ਡਾਈ ਕਰਾਉਣਾ ਤਾਂ ਡੇਢ ਸੌ ਐਕਸਟਰਾ ਹੋ ਜਾਊਗਾ। ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਆਪਣਾ ਪਹਿਲਾ ਸੂਟ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਇਹ ਹੈ ਜੀ ਆਪਣਾ ਪਲੇਨ ਸ਼ਿਮਰ ਦੀ ਬਾਟਮ ਰਹੂਗੀ। ਜਿਹੜੇ ਵੀ ਆਪਾਂ ਤੁਹਾਡੇ ਨਾਲ ਪ੍ਰਿੰਟ ਸ਼ੇਅਰ ਕਰਾਂਗੇ ਉਹਨਾਂ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਮੈਚਿੰਗ ਕਰਵਾ ਸਕਦੇ ਹੋ। ਜਿਵੇਂ ਇਹ ਆਪਣਾ ਪ੍ਰਿੰਟ ਸੀ ਦੇਖੋ, ਜੇ ਕਈ ਭੈਣਾਂ ਨੇ ਇਹਦੇ ਨਾਲ ਕਾਪਰ, ਮਤਲਬ ਇੱਕ ਦੇਖੋ ਇਸ 'ਚ ਲਾਈਟ ਕਲਰ ਦੀ ਕਾਪਰ ਵੀ ਕਰਵਾ ਸਕਦੇ ਹੋ, ਗ੍ਰੀਨ ਕਲਰ ਆ ਗਿਆ ਲਾਈਟ, ਉਹ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੀ ਮੈਚਿੰਗ ਤੁਸੀਂ ਆਪਣੇ ਅਕੋਰਡਿੰਗ ਕਰਾ ਸਕਦੇ ਹੋ। ਇੱਕ ਵਾਰ ਤੁਸੀਂ ਪ੍ਰਿੰਟ ਵੀਡੀਓ 'ਚ ਲਾਸਟ ਤੱਕ ਦੇਖਿਓ, ਸਾਰੇ ਪ੍ਰਿੰਟ ਇੱਕ ਤੋਂ ਇੱਕ ਵੱਧ ਕੇ ਨੇ, ਕੋਈ ਵੀ ਤੁਸੀਂ ਪ੍ਰਿੰਟ ਲੈ ਸਕਦੇ ਹੋ। ਪ੍ਰਿੰਟ ਤੇ ਨਿਗਾਹ ਮਾਰੋ, ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ, ਬਹੁਤ ਹੀ ਵਧੀਆ ਜਿਹੜਾ ਇਹਦਾ ਸਟੱਫ ਆ, ਸਟੱਫ ਵੀ ਸੌਫਟ ਰਹਿਣ ਵਾਲਾ ਜੀ। ਬਾਰਾਂ ਸੌ ਦੀ ਰੇਂਜ 'ਚ ਤੁਹਾਨੂੰ ਇਹ ਸਟੱਫ ਮਿਲੂਗਾ। ਤੇ ਇਹ ਵਾਲੀ ਇਹਦੇ ਨਾਲ ਇਹਨਾਂ ਨੇ ਉਹ ਸੇਮ ਬੇਸ ਕਲਰ ਦੀ ਬਾਟਮ ਲਗਵਾਈ ਹੈ, ਤੇ ਆਪਾਂ ਇਸ 'ਚ ਕਲਰ ਇਹ ਵਾਲੇ ਦਿੱਤੇ ਨੇ, ਤੁਸੀਂ ਕਲਰ ਦੇਖ ਸਕਦੇ ਹੋ। ਇਹਦਾ ਦੁਪੱਟਾ ਆਪਾਂ ਨੇ ਰੈਡੀ ਕੀਤਾ ਇਸ ਤਰ੍ਹਾਂ, ਇਹ ਵਾਲਾ ਇਹਦਾ ਦੁਪੱਟਾ ਆ ਗਿਆ ਜੀ। ਤੇ ਬਾਕੀ ਦੇਖੋ ਵਰਕ ਦਾ ਹੋ ਜਾਂਦਾ, ਤੁਸੀਂ ਕਿਵੇਂ ਦਾ ਵਰਕ ਕਰਾਉਣਾ ਹੈ, ਤਿੰਨ ਸੌ ਤੋਂ ਅੱਗੇ ਆਪ ਸਾਰੇ ਵਰਕ ਨੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਰਕ ਕਰਵਾ ਸਕਦੇ ਹੋ। ਤਿੰਨ ਸੌ ਸਟਾਰਟਿੰਗ ਹੋ ਜਾਂਦੀ ਹੈ ਮਸ਼ੀਨ ਵਰਕ ਦੀ। ਤੇ ਬਾਕੀ ਜਿੰਨਾ ਤੁਸੀਂ ਚਾਹੋ ਕੋਈ ਹੈਂਡ ਵਰਕ ਕਰਾਉਣਾ, ਕੋਈ ਇਸ ਤਰ੍ਹਾਂ ਦੇਖੋ ਆਰੀ ਤੇ ਮਿਕਸਡ ਆਰੀ ਪਲੱਸ ਹੈਂਡ ਦਾ ਟੱਚ ਆ ਗਿਆ।
ਇਸ ਤਰ੍ਹਾਂ ਚੌਦਾਂ ਸੌ ਦੀ ਰੇਂਜ 'ਚ ਇਹ ਵਾਲਾ ਵਰਕ ਆ ਜਾਂਦਾ। ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਮਸ਼ੀਨ ਵਰਕ ਤਿੰਨ ਸੌ, ਚਾਰ ਸੌ, ਪੰਜ ਸੌ ਦੀ ਰੇਂਜ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਉਹ ਤੁਸੀਂ ਰੈਡੀ ਕਰਾ ਸਕਦੇ ਹੋ। ਬਾਕੀ ਇੱਕ ਨਿਗਾਹ ਮਾਰੋ ਪ੍ਰਿੰਟ ਦੇ ਵੱਲ।
ਇਹ ਸੀ ਜੀ ਆਪਣੇ ਪ੍ਰਿੰਟ, ਮੈਚਿੰਗ ਸੂਟ ਸ਼ਿਮਰ ਦੇ ਪ੍ਰਿੰਟ ਨੇ ਜੀ। ਸਟੱਫ ਦੀ ਕੁਆਲਿਟੀ ਗੁੱਡ ਆ ਤੇ ਇਹਦਾ ਪ੍ਰਾਈਸ ਰਹੂਗਾ ਬਾਰਾਂ ਸੌ। ਟਾਈਟਲ ਤੇ ਵੀ ਮੈਂਸ਼ਨ ਕੀਤਾ ਹੋਇਆ, ਬਾਰਾਂ ਸੌ ਦੀ ਰੇਂਜ 'ਚ ਤੁਹਾਨੂੰ ਮੈਚਿੰਗ ਸੂਟ ਮਿਲੂਗਾ। ਤੇ ਜੇ ਨਾ ਦੁਪੱਟਾ ਪਿਓਰ ਔਰਗੈਂਜ਼ਾ ਦਾ, ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਲਵਾਉਣਾ ਤਾਂ ਸਤਾਰਾਂ ਸੌ ਦੀ ਰੇਂਜ 'ਚ ਤੁਹਾਨੂੰ ਵਿਦ ਦੁਪੱਟਾ ਇਹ ਸੂਟ ਮਿਲ ਜੂਗਾ। ਜੇ ਸ਼ਿਫੋਨ ਦਾ ਦੁਪੱਟਾ ਰੈਡੀ ਕਰਾਉਂਗੇ ਤਾਂ ਉਹਦੀ ਕੋਸਟ ਘੱਟ ਜੂਗੀ, ਘੱਟ ਰੇਂਜ 'ਚ ਮਿਲ ਜੂ। ਬਾਕੀ ਤੁਸੀਂ ਮੈਸੇਜ 'ਤੇ ਕਨਫਰਮ ਕਰ ਲਿਓ, WhatsApp message ਕਰ ਲਿਓ ਕਿਹੜੇ ਪ੍ਰਿੰਟ ਤੁਹਾਨੂੰ ਚਾਹੀਦੇ ਨੇ। ਮੈਚਿੰਗ 'ਚ 'ਚ ਆਫਰ ਹੈ ਜੀ, ਕੋਈ ਵੀ ਤੁਸੀਂ ਮੈਚਿੰਗ ਲਗਵਾ ਸਕਦੇ ਹੋ। ਲਾਈਟ ਡਾਰਕ ਜੇ ਕੋਈ ਚੇਂਜ ਕਰਾਉਣਾ ਹੁੰਦਾ ਨਾ, ਤੁਸੀਂ ਮੈਚਿੰਗ ਵੀ ਚੇਂਜ ਕਰਾ ਸਕਦੇ ਹੋ। ਜ਼ਰੂਰੀ ਨਹੀਂ ਹੈ ਵੀ ਉਹੀ ਮੈਚਿੰਗ ਜਿਹੜੀ ਬਣੀ ਹੋਊਗੀ ਤੁਸੀਂ ਉਹੀ ਲਗਵਾਉਣੀ ਆ। ਕਈ ਵਾਰ ਮੈਚ ਦੇਖੋ, ਹੁਣ ਇਹ ਗ੍ਰੇ ਨਾਲ ਗ੍ਰੀਨ ਮੈਚਿੰਗ ਵੀ ਹੋ ਰਿਹਾ ਅਤੇ ਲਵੈਂਡਰ ਵੀ ਹੋ ਰਿਹਾ, ਤਾਂ ਤੁਹਾਨੂੰ ਜਿਹੜੀ ਮੈਚਿੰਗ ਪਸੰਦ ਆਉਂਦੀ ਆ ਤੁਸੀਂ ਉਹ ਮੈਚਿੰਗ ਲਗਵਾ ਸਕਦੇ ਹੋ। ਦੁਪੱਟਾ ਆਪਣੀ ਚੋਇਸ ਦਾ ਡਾਈ ਕਰਵਾ ਸਕਦੇ ਹੋ ਤੇ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਜਿਵੇਂ ਵੀ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਅੱਗੇ ਇਹ ਵਾਲਾ ਪ੍ਰਿੰਟ ਹੈ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ 'ਚ ਸਾਰੇ ਬਹੁਤ ਸੋਹਣੇ ਆ ਰਹੇ ਆ ਜੀ। ਇਹ ਯੈਲੋ ਪ੍ਰਿੰਟ ਦੇਖੋ, ਇਹ ਵੀ ਬਹੁਤ ਵਧੀਆ ਜਿਹੜਾ ਪ੍ਰਿੰਟ ਤੁਹਾਨੂੰ ਦਿਖਾ ਰਹੇ ਆ। ਬਾਕੀ ਨੀਚੇ ਇਹ ਆ ਗਿਆ, ਇਹਦੇ ਨਾਲ ਗ੍ਰੀਨ ਮੈਚਿੰਗ ਕਰੋਗੇ ਉਹ ਬਹੁਤ ਸੋਹਣੀ ਬਣੂ ਜੀ। ਆਲ ਓਵਰ ਲੈਣਾ ਚਾਹੁੰਦੇ ਹੋ ਆਲ ਓਵਰ ਵੀ ਲੈ ਸਕਦੇ ਹੋ। ਆਲ ਓਵਰ ਦਾ ਪ੍ਰਾਈਸ ਪੰਦਰਾਂ ਸੌ ਰਹੂਗਾ। ਤੇ ਇਹ ਮਹਿੰਦੀ ਕਲਰ 'ਚ ਆ ਗਿਆ। ਆਲ ਓਵਰ ਹਰ ਸੂਟ ਹੈ ਜਿਹੜਾ ਤੁਸੀਂ ਆਲ ਓਵਰ ਵੀ ਬਾਈ ਕਰ ਸਕਦੇ ਹੋ, ਮੈਚਿੰਗ ਸੂਟ ਵੀ। ਤੇ ਇਹ ਬਲੈਕ 'ਚ ਆ ਗਿਆ ਜੀ, ਇਹ ਬਲੈਕ ਗ੍ਰੀਨ 'ਚ ਆ ਗਿਆ। ਅੱਗੇ ਕਲਰ ਪ੍ਰਿੰਟ ਸਾਰੇ ਬਹੁਤ ਸੋਹਣੇ ਆ। ਤੇ ਇਹ ਰਸਟ 'ਚ ਆ ਗਿਆ, ਜਿਵੇਂ ਤੁਹਾਨੂੰ ਪਹਿਲਾ ਸੂਟ ਦਿਖਾਇਆ ਸੀ ਨਾ ਉਵੇਂ ਦਾ ਕਲਰ ਆ ਗਿਆ ਇਹ ਸੇਮ, ਉਵੇਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਅੱਗੇ ਫੇਰ ਆਪਣਾ ਮਹਿੰਦੀ ਕਲਰ ਆ ਗਿਆ ਜੀ। ਤੇ ਇਹ ਵਾਲੇ ਕਲਰ ਨਾਲ ਪੀਚ ਮੈਚਿੰਗ ਸੂਟ ਆਪਣੇ ਕੋਲੇ ਬਣ ਰਹੇ ਨੇ ਔਨ ਆਰਡਰ, ਤੇ ਸਾਰੇ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ। ਜਿਵੇਂ ਇਹ ਵਾਲਾ ਸੀ ਲਵੈਂਡਰ ਦੇਖੋ, ਇਹ 'ਚ ਥੋੜ੍ਹਾ ਜਿਹਾ ਇਹ ਥੋੜ੍ਹਾ ਲਾਲੀ ਤੇ ਆ ਗਿਆ, ਪਿੰਕ ਪਿੰਕ ਟੋਨ ਕਹਿ ਸਕਦੇ ਹਾਂ ਆਪਾਂ। ਇਹਦੇ ਨਾਲ ਵੀ ਤੁਸੀਂ ਲਵੈਂਡਰ ਮੈਚਿੰਗ ਵੀ ਲਗਵਾ ਸਕਦੇ ਹੋ ਤੇ ਥੋੜ੍ਹੀ ਜੇ ਸਕਾਈ ਵੀ ਸਕਾਈ ਜੇ ਤੇ ਉਹ ਵੀ ਲਗਵਾ ਸਕਦੇ ਹੋ। ਤੇ ਅੱਗੇ ਆ ਗਿਆ ਜੀ ਆਪਣਾ ਇਹ ਵਾਲਾ ਮਲਟੀ ਕਲਰ ਨੇ, ਇਸ 'ਚ ਕਾਫੀ ਕਲਰ ਨੇ, ਸਾਰੇ ਖਿੜਵੇਂ ਖਿੜਵੇਂ ਜਿਹੇ ਕਲਰ ਨੇ। ਜੇ ਤੁਸੀਂ ਇਹਨੂੰ ਆਲ ਓਵਰ ਵੀ ਬਣਵਾਓਗੇ ਸੂਟ ਨੂੰ ਬਹੁਤ ਸੋਹਣਾ ਬਣੂਗਾ ਜੀ। ਆਲ ਓਵਰ ਪੰਦਰਾਂ ਸੌ ਦੀ ਰੇਂਜ 'ਚ ਮਿਲੂਗਾ ਤੁਹਾਨੂੰ ਇਹ। ਜਿਵੇਂ ਫਰੋਕ ਵਗੈਰਾ ਬਣਵਾਉਣੀ ਹੁੰਦੀ ਹੈ ਕਈਆਂ ਨੇ ਤੇ ਉਹ ਵੀ ਬਹੁਤ ਸੋਹਣੀ ਲੱਗੂ ਜੀ ਇਹ ਚੀਜ਼ ਬਣੀ ਹੋਈ। ਪ੍ਰਿੰਟ ਵੀ ਬਹੁਤ ਯੂਨੀਕ ਜਿਹਾ। ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਤੁਸੀਂ ਦੇਖੋ, ਜੇ ਗ੍ਰੀਨ ਮੈਚਿੰਗ ਨਾਲ ਬਣਾਉਂਗੇ, ਰਸਟ ਨਾਲ ਬਣਾਉਂਗੇ, ਬਹੁਤ ਸੋਹਣਾ ਬਣੂਗਾ ਜੀ। ਦੁਪੱਟਾ ਟਾਈ ਡਾਈ ਬਹੁਤ ਸੋਹਣਾ ਬਣੂਗਾ। ਇਹ ਸੀ ਜੀ ਆਪਣੇ ਅੱਜ ਦੇ ਪ੍ਰਿੰਟ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।